ਮਾੜਾ ਸੋਚ ਕੇ, ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ, ਓ ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਪੌਣਾਹਾਰੀ ਆਪ
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾਹਾਰੀ ਆਪ ਮੇਰੇ।
ਮਾੜਾ ਸੋਚ ਕੇ, ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਪੌਣਾਹਾਰੀ ਆਪ ਮੇਰੇ।
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾਹਾਰੀ ਆਪ ਮੇਰੇ।
ਓ ਰੱਖਦਾ ਖਿਆਲ ਜਿਹੜਾ ਰਤਨੋਂ ਦੇ ਲਾਲ ਦਾ।
ਰੱਖਦਾ ਖਿਆਲ ਜਿਹੜਾ ਰਤਨੋਂ ਦੇ ਲਾਲ ਦਾ।
ਰੱਖਦਾ ਖਿਆਲ ਜੋਗੀ ਉਸ ਦੇ ਖਿਆਲ ਦਾ।
ਰੱਖਦਾ ਖਿਆਲ ਜੋਗੀ ਉਸ ਦੇ ਖਿਆਲ ਦਾ।
ਸਾਂਝਾਂ ਪਾ ਲਈਆਂ, ਸਾਂਝਾਂ ਪਾ ਲਈਆਂ, ਸਾਂਝਾਂ ਪਾ ਲਈਆਂ ਜੋਗੀ ਨਾਲ ਪੱਕੀਆਂ।
ਸਾਂਝਾਂ ਪਾ ਲਈਆਂ ਜੋਗੀ ਨਾਲ ਪੱਕੀਆਂ।
ਪੌਣਾਹਾਰੀ ਆਪ ਮੇਰੇ।
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾਹਾਰੀ ਆਪ ਮੇਰੇ।
ਮਾੜਾ ਸੋਚ ਕੇ, ਮਾੜਾ ਸੋਚ ਕੇ, ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਮਾੜਾ ਸੋਚ ਕੇ ਨਹੀਂ ਹੁੰਦੀਆਂ ਤਰੱਕੀਆਂ।
ਪੌਣਾਹਾਰੀ ਆਪ ਮੇਰੇ।
ਮਨ ਸਾਫ਼ ਹੋਵੇ ਨੀਤਾਂ ਹੋਣ ਸੱਚੀਆਂ, ਪੌਣਾਹਾਰੀ ਆਪ ਮੇਰੇ।
ਓ ਬੋਹੜਾਂ ਵਾਲੇ ਆਪ ਮੇਰੇ।
ਬੋਹੜਾਂ ਵਾਲੇ ਆਪ ਮੇਰੇ।
ਜੈਕਾਰਾ।
ਚਿੰਤਪੁਰਨੀ ਜਗਰਾਤਾ ਕਮੇਟੀ ਪਿੰਡ ਅੱਟਾ ਵੱਲੋਂ ਸਾਡੇ NRI ਵੀਰ ਕੁਲਵਿੰਦਰ ਕਾਲਾ ਜੀ ਤੇ ਨਾਲ ਬਾਂਸਲ ਜੀਵਨ ਬਾਂਸਲ ਜੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਬਾਬਾ ਜੀ ਦੀ ਚੌਂਕੀ ਕਰਵਾਈ ਗਈ ਹੈ, ਨਾਲ ਭੰਡਾਰਾ ਲਗਾਇਆ ਗਿਆ, ਜਿਹਦੇ ਵਿੱਚ ਸਵੇਰੇ ਜਿਹੜੀ ਹੈ ਝੰਡੇ ਦੀ ਰਸਮ ਅਦਾ ਕੀਤੀ ਗਈ ਹੈ। ਉਸ ਤੋਂ ਬਾਅਦ ਸੋਨੂ ਸੈਣੀ ਜੀ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਆਪਣੇ ਭਜਨਾਂ ਰਾਹੀਂ ਸੰਗਤ ਨੂੰ ਜਿਹੜਾ ਨਿਹਾਲ ਕੀਤਾ ਗਿਆ। ਉਪਰੰਤ ਜਿਹੜਾ ਹੈ ਲੰਗਰ ਜਿਹੜਾ ਹੈ ਸੰਗਤ ਲਈ ਅਟੁੱਟ ਵਰਤਾਇਆ ਜਾ ਰਿਹਾ ਹੈ। ਅਸੀਂ NRI ਵੀਰਾਂ ਦਾ ਧੰਨਵਾਦ ਕਰਦੇ ਹਾਂ, ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਸ ਚੌਂਕੀ ਦੇ ਵਿੱਚ ਪਹੁੰਚੇ ਹੈ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਅਸੀਂ ਆਸ ਵੀ ਕਰਦੇ ਹਾਂ ਕਿ ਸਾਡੇ NRI ਵੀਰ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਆ, ਆਪਣੇ ਦਸਵੰਧ ਕੱਢਦੇ ਹੋਏ ਅਜਿਹੀ ਜਿਹੜੀ ਸਾਡੀ ਆ ਮਦਦ ਕਰਦੇ ਰਹੋਗੇ। ਇੱਕ ਵਾਰੀ ਫਿਰ ਤੋਂ ਸਮੂਹ ਸੰਗਤ ਨੂੰ ਬਾਬਾ ਜੀ ਦੇ ਚੇਤ ਤੇ ਚੱਲ ਦੀਆਂ ਲੱਖ ਲੱਖ ਵਧਾਈ।